ਇਹ ਕੋ ਆਮ ਆਰਟੀ ਕਹਿੰਦੀ ਆਮ ਆ ਤੇ ਅੱਜ ਜੇ ਬੀਜੇਪੀ ਸਾਡੇ ਮੋਦੀ ਸਾਹਿਬ ਦੀਆਂ ਸੈਂਟਰ ਸਰਕਾਰ ਦੀਆਂ ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੀ ਹੈ ਸਾਡੇ ਲੀਡਰ ਜ਼ਿਲ੍ਹਾ ਪ੍ਰਧਾਨ ਐਕਸ ਐਮ ਐਲ ਐਕਸ ਮਿਨਿਸਟਰ ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ ਇਹ ਸਾਨੂੰ ਪਤਾ ਸੀ ਕਿ ਸਾਡੇ 3 ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ ਜ਼ਰੂਰਤਮੰਦ ਲੋੜਵੰਦ ਜਿਨ੍ਹਾਂ ਨੂੰ ਸੇਦੀ ਲੋੜ ਆ ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ ਕਿਸਾਨਾਂ ਦਾ ਪੈਸਾ ਮਜ਼ਦੂਰਾਂ ਦਾ ਪੈਸਾ ਇੰਨੀਆਂ ਸਕੀਮਾਂ ਆ ਇਕੱਲੇ ਇਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ ਬਾਕੀ ਸੂਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਦੇ ਜੇ ਜਦੋਂ ਹੁਣ ਬੀਜੇਪੀ ਕੈਂਪ ਲਾਉਣ ਲੱਗੀ ਹੁਣ jaan ਨਿਕਲ ਗਈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ ਨਾ ਹੱਥ ਛੋਕੇ ਬਣੋ ਇਹਦੇ ਨਾ ਹੱਥ ਛੋਕੇ ਬਣੋ ਤੁਸੀਂ ਕਿਉਂ ਜਦ ਜਦ ਇਹ ਦਰਦਾ ਇਹ ਜਦ ਜਦ ਇਹਦੇ ਲੱਤਾਂ ਕੰਬਦੀਆਂ ਪੁਲਿਸ ਨੂੰ ਅੱਗੇ ਕਰਦਾ ਹੈ ਭਗਵੰਤ ਮਾਨ ਪੁਲਿਸ ਵਾਲਿਓ ਤੁਸੀਂ ਤਾਂ ਪੰਜਾਬ ਦੇ ਉਹ ਥੋੜੇ ਹੀ ਭਾਈਪੈਣ ਦੇ ਪਿੰਡਾਂ ਚ ਜੀ ਇਸ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ ਉਹਨਾਂ ਨੂੰ ਫਾਇਦਾ ਹੋਊਗਾ ਤੇ ਥੋੜੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ ਨਹੀਂ ਕੀ ਕਾਜ ਗੁਰਮੁਖ ਸਾਹਿਬ ਨੂੰ ਮਿਲ ਰਹੀ ਹੈ ਨਹੀਂ ਅਸੀਂ ਆਪ ਆ ਕੇ ਕੱਲੇ ਕੱਲੇ ਪਿੰਡ ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ ਫਿਰ ਤੁਸੀਂ ਰੋਕ ਕੇ ਦੇਖਿਓ ਇਹ ਲੋਕ ਲਹਿਰ ਖੜੀ ਕਰ ਦੋ ਲੋਕੋ ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬੈ ਕੇ ਅਨਾਉਂਸ ਕਰਦੇ ਆ ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੀ ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ ਨੱਕ ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਪਕੌੜਿਆਂ ਦਾ ਜੇ ਤੁਸੀਂ ਲੋਕਾਂ ਦੀਆਂ ਸਕੀਮਾਂ ਲੋਕਾਂ ਦਾ ਪੈਸਾ ਬਥੇਰਾ ਚਿਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ ਪਰ ਨਹੀਂ ਰੁਕਣੀਆਂ ਹੋ ਹੁਣ ਨਹੀਂ ਰੁਕਣੀਆ ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ ਆ ਮੈਂ ਦੇਖ ਰਿਆ ਸੀ ਕਈ ਜ਼ਿਲ੍ਹਾ ਪ੍ਰਧਾਨ ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰਦੇ ਹੋ ਬੱਸਾਂ 'ਚ ਬਿਠਾਪ ਟਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਐ ਕੋਈ ਪਰਵਾਹ ਨਹੀਂ ਕੋਈ ਪਰਵਾਹ ਨਹੀਂ ਪਰ ਇਹ ਭਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਭਾਜਪੀ ਨੂੰ ਰੋਕ ਲੋਗੇ ਇਹ ਨਹੀਂ ਰੋਕੋ ਤੇ ਲੋਕੋ ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਸ ਸਕੀਮਾਂ ਦੀ ਲੋੜ ਆ ਸਾਡੇ ਲਈ ਜਿਹੜਾ ਪੈਸਾ ਆ ਰਿਹਾ ਸੀ ਆਪਣਾ ਹੱਕ ਆ ਸਾਡਾ ਇਹਨਾਂ ਦਾ ਮੂੰਹ ਤੋੜ ਜਵਾਬ ਦਿਵਾਓ ਬਿਨ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜ ਨਹੀਂ ਦਵਾਂਗੇ